ਵਾਹਿਗੁਰੂ ਸਾਹਿਬ ਜੀ। ਸਸਤ੍ਰ ਨਾਮ ਮਾਲਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ ਸਸਤ੍ਰ ਨਾਮ ਮਾਲਾ ਪੁਰਾਣ ਲਿਖਤੇ ਪਾਤਸ਼ਾਹੀ ਦਸਵੀਂ ਦੋਹਰਾ। ਸਾਂਗ ਸਰੋਹੀ ਸੈਫ ਅਸ ਤੀਰ ਤੁਪਕ ਤਰਵਾਰ ਸਤਰਾਤਕ ਕਵਚਾਤ ਕਰ ਕਰੀਏ ਰਛ ਹਮਾਰ। ਅਸ ਕਿਰਪਾਨ ਤਾਰਾ ਧਾਰੀ ਸੈਫ ਸੂਲ ਜਮਡਾੜ। ਕਵਚਾਤਕ ਸਤਰਾਤ ਕਰ ਤੇਗ ਤੀਰ ਤਰਬਾੜ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ। ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਤੀਰ ਤੂਹੀ ਸੈਥੀ ਤੂਹੀ ਤੁਹੀ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਪਰਪਾਰ। ਕਾਲ ਤੂਹੀ ਕਾਲੀ ਤੂਹੀ ਤੁਹੀ ਤੇਗ ਅਰ ਤੀਰ। ਤੁਹੀ ਨਿਸਾਨੀ ਜੀਤ ਕੀਆ ਤੁਹੀ ਜਗਬੀਰ। ਤੁਹੀ ਸੂਲ ਸੈਥੀ ਤਬਰ ਤੂੰ ਨਿਹੰਗਰ ਬਾਨ। ਤੁਹੀ ਕਟਾਰੀ ਸੇਲ ਸਭ ਤੁਮ ਹੀ ਕਰਦ ਕਿਰਪਾਨ। ਸਸਤਰ ਅਸਰ ਤੁਮ ਹੀ ਸਿਪਰ ਤੁਮ ਹੀ ਕਵਚ ਨਿਹੰਗ। ਕਵਚਾਤਕ ਤੁਮ ਹੀ ਬਨੇ ਤੁਮ ਵਿਆਪਕ ਸਰਬੰਗ। ਸ੍ਰੀ ਤੁਹੀ ਸਭ ਕਾਰਨ ਤੂਹੀ ਤੂੰ ਵਿਦਿਆ ਕੋ ਸਾਰ। ਤੁਮ ਸਭ ਕੋ ਉਪਾਰਜਹੀ ਤੁਮ ਹੀ ਲੇਹੁ ਉਬਾਰ। ਤੁਮ ਹੀ ਦਿਨ ਰਜਨੀ ਰਜਨੀ ਤੂਹੀ ਤੁਮ ਹੀ ਜੀਅਨ ਉਪਾਏ। ਕੌਤਕ ਹੇਰਨ ਕੇ ਨਮਿਤ ਤਿਨ ਮੋ ਬਾਢ ਬਢਾਇ। ਅਸ ਕਿਰਪਾਨ ਖੰਡੋ ਖੜਗ ਸੈਫ ਤੇਗ ਤਰਵਾਰ। ਰਸ ਕਰੋ ਹਮਰੀ ਸਦਾ ਕਵਚਾਤਕ ਕਰਵਾਰ। ਤੁਹੀ ਕਟਾਰੀ ਡਾਰ ਜਮ ਤੂ ਬਿਛੀ ਅਰ ਬਾਨ। ਤਉ ਪਤ ਪਦ ਲੈ ਲੀਜੀਏ ਰਛ ਦਾਸ ਮੁਹਿ ਜਾਨ। ਬਾਗ ਬਜਰ ਬਿਛ ਤੂਹੀ ਤੁਹੀ ਤਬਰ ਤਰਵਾਰ। ਤੁਹੀ ਕਟਾਰੀ ਸਹਤੀ ਕਰੀਏ ਰਛ ਹਮਾਰ। ਤੁਮੀ ਗੁਰਜ ਤੁਮ ਹੀ ਗਦਾ ਤੁਮ ਹੀ ਤੀਰ ਤੁਫੰਗ। ਦਾਸ ਜਾਰ ਮੋਰੀ ਸਦਾ ਰਛ ਕਰੋ ਸਰਬੰਗ। ਛੁਰੀ ਕਲਮ ਰਿਪ ਕਰਦ ਭੰਨ ਖੰਜਰ ਬਗਦਾ ਨਾਏ। ਅਧਿਕ ਰਿਜਕ ਸਭ ਜਗਤ ਕੋ ਮੋਹਿ ਤੁਮ ਲੇਹੁ ਬਚਾਏ। ਪ੍ਰਥਮ ਪਾਵ ਜਗਤ ਤੁਮ ਤੁਮ ਹੀ ਪੰਥ ਬਣਾਏ। ਆਪ ਤੁਹੀ ਝਗਰਾ ਕਰੋ ਤੁਮ ਹੀ ਕਰੋ ਸਹਾਇ। ਮਸ਼ਕਸ਼ ਬਾਰ ਤੁਮ ਤੁਮ ਬਾਵਨ ਅਵਤਾਰ। ਨਰਸਿੰਘ ਬਧੂਆ ਤੂਹੀ ਤੁਹੀ ਜਗਤ ਕੋ ਸਾਰ। ਤੁਹੀ ਰਾਮ ਸ੍ਰੀ ਕ੍ਰਿਸ਼ਨ ਤੁਮ ਤੁਹੀ ਬਿਸ਼ਨ ਕੋ ਰੂਪ। ਤੁਹੀ ਪ੍ਰਜਾ ਸਭ ਜਗਤ ਕੀ ਤੁਹੀ ਆਪ ਹੀ ਭੂਪ। ਤੁਹੀ ਵਿਪਰ ਛਤਰੀ ਤੂਹੀ ਤੁਹੀ ਰੰਕ ਰਾਓ। ਸਾਮ ਡਾਮ ਡੰਡ ਤੂ ਤੁਮ ਹੀ ਭੇਦ ਉਪਾਉ। ਸੀਸ ਤੁਹੀ ਕਾਇਆ ਤੂਹੀ ਤੈ ਵਿਦਿਆ ਕੇ ਪ੍ਰਾਨ। ਤੈ ਵਿਦਿਆ ਜੁਗ ਬਕਤਰ ਹੋਏ ਕਰੈ ਵੇਦ ਬਖਿਆਨ। ਬੇਸਖ ਬਾਨ ਤਨੁ ਖਾਗਰ ਪਨ ਸਰਗੈ ਬਰਜੇ ਨਾਮ। ਤੀਰਖ ਤੰਗ ਤਤਰਾ ਚਰੋ ਸਦਾ ਕਰੋ ਮਮ ਕਾਮ। ਤੁਣੀ ਰਾਲੇ ਸਤਰਗ ਅਰ ਮਿਰਗ ਅੰਤਕ ਸਸਬਾਨ। ਤੁਮ ਬੈਰਨ ਪ੍ਰਥਮੇ ਹਨੋ ਬਹਰੋ ਬਜੈ ਕਿਰਪਾਨ। ਤੁਮ ਪਾਠ ਸਪਾਸੀ ਪਰਸ ਪਰਮ ਸਿੱਧ ਕੀ ਖਾਨ। ਤੇ ਜਗ ਕੇ ਰਾਜਾ ਭਏ ਦੀਪ ਤਵ ਜੇ ਬਰਦਾਨ। ਸੀਸ ਸਸਤਰ ਅਰ ਰਿਆਰ ਅਸ ਖੰਡੋ ਖੜਗ ਕਿਰਪਾਨ। ਸਸਤਰ ਸੁਰੇਸਰ ਤੁਮ ਕੀਓ ਭਗਤ ਆਪਣੋ ਜਾਨ। ਜਮ ਧਾਰ ਜਮ ਡਾਰਾ ਜਬਰ ਜੋਧਾ ਤਕ ਨਹਿ ਜੈ ਨਾਏ। ਲੂਟ ਕੂਟ ਲੀਜਤ ਤਿਨ ਜੇ ਬਿਨ ਬਾਧੇ ਜਾਏ।
ਬਾਘ ਬਜਰ ਬਿਛ ਬਿਸਖ ਬਾਰੇ ਬਾਨ ਸਭ ਰੂਪ। ਜਿਨ ਕੋ ਤੁਮ ਕਿਰਪਾ ਕਰੀ ਭਏ ਜਗਤ ਕੇ ਭੂਪ। ਸਤਰੇਸ ਸਮਰਾਤ ਕਰ ਸਿਪਰੇਰ ਸਿਪਰੇ ਸਿਪਰਾਰ ਸਮਸੇਰ। ਮੁਕਤ ਜਾਲ ਜਮ ਕੇ ਪਏ ਜਿਨੇ ਗ੍ਰਾਹਿ ਕਬੇਰ। ਸਹਿ ਸਰੋਈ ਸਤਰ ਅਰ ਸਾਰੰਗਾਰ ਜੇ ਨਾਮ। ਸਦਾ ਹਮਾਰੇ ਚਿਤ ਬਸੋ ਸਦਾ ਕਰੋ ਮਮ ਕਾਮ। ਇਤ ਸ੍ਰੀ ਨਾਮ ਮਾਲਾ ਪੁਰਾਣੇ ਸ੍ਰੀ ਭਗਵਤੀ ਉਸਤਤ ਪ੍ਰਥਮ ਧਿਆਏ ਸਮਾਪਤਮ। ਸਤ ਸੁਭਮ ਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।